ਚੂਚਕ ਦਾ ਗੁੱਸਾ ਕਰਨਾ। ਕੈਦੋਂ ਲੰਘਿਆ ਭੈੜਿਆ ਮੂੰਹ ਸੜਿਆ, ਥੁੱਕਾਂ ਚੰਨ ਤੇ ਕਿਉਂ ਉਛਾਲਦਾ ਏਂ? ਗੱਲ ਕਰਦਿਆਂ ਆਈ ਨਾ ਸ਼ਰਮ ਤੈਨੂੰ, ਮਿੱਟੀ ਆਪਣੇ ਆਪ ਹੀ ਵਾਲਦਾ ਏਂ। ਤੇਰੀ ਖੋਪਰੀ ਵਿੱਚ ਫਤੂਰ ਮੀਆਂ, ਮੈਨੂੰ ਅੱਖੀਆਂ ਲਾਲ ਵਿਖਾਲਦਾ ਏਂ। ਚਾਚਾ ਹੋ ਭਤੀਜੀ ਨੂੰ ਉਂਝਲਾ ਏਂ, ਬਣਿਆ ਤੂੰ ਸ਼ੈਤਾਨ ਦੇ ਨਾਲ ਦਾ ਏਂ। ਤੈਨੂੰ ਕਿਹੜੇ ਮਰਦੂਦ ਨੇ ਗੱਲ ਦੱਸੀ, ਜ਼ਰਾ ਦੱਸ ਖਾਂ ਉਸ ਦਾ ਨਾਮ ਮੀਆਂ। ਉਹਦੇ ਲਹੂ ਦਾ ਡੱਕ ਕੇ ਪੀਆਂ ਛੰਨਾ, ਜਿਵੇਂ ਆਬ ਹਯਾਤ ਦਾ ਜਾਮ ਮੀਆਂ। ਉਹਦੀ ਖੋਪਰੀ ਚਿੱਥ ਕੇ ਮੈਂ ਦੱਸਾਂ, ਜਿਹੜਾ ਹੀਰ ਨੂੰ ਕਰੇ ਬਦਨਾਮ ਮੀਆਂ। ਤੋਹਮਤਬਾਜ਼ੀਆਂ ਝੂਠੀਆਂ ਚੁਗਲੀਆਂ ਨੂੰ ਕੀਤਾ ਦੂਰ ਤੋਂ ਸਾਹਿਬ ਸਲਾਮ ਮੀਆਂ, ਕੀਤਾ ਦੂਰ ਤੋਂ ਸਾਹਿਬ ਸਲਾਮ ਮੀਆਂ।